ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਅੱਜ ਸਮੁੱਚੀ ਏਕਤਾ ਪਾਰਟੀ ਨਾਲ ਥਾਣਾ ਸਿਟੀ ਦੇ ਐਸਐਚਓ ਸਰ ਜੀਵਨ ਸਿੰਘ ਜੀ, ਜੋ ਕਿ ਹੁਸ਼ਿਆਰਪੁਰ ਤੋਂ ਬਦਲ ਕਪੂਰਥਲੇ ਆਏ ਆ, ਕਿਉਂਕਿ ਇਸ ਥਾਣੇ ਦੇ ਵਿੱਚ ਜਿਹੜਾ ਜਿਹੜਾ ਵੀ ਅਫਸਰ ਆਇਆ, ਉਹਨਾਂ ਨੇ ਬਹੁਤ ਵਧੀਆ, ਮੈਂ ਸਮਝਦਾ, ਕੰਮ ਕੀਤਾ। ਨਸ਼ਿਆਂ ਦੇ ਖਿਲਾਫ ਜਾਂ ਦੋ ਨੰਬਰ ਦੀ ਸ਼ਰਾਬ ਵਿਕਦੀ ਹੈ, ਉਹਨਾਂ ਦੇ ਪਰਚੇ ਦੇਣ ਦੀ ਮੈਂ ਸਮਝਦਾ ਇਸ ਵੇਲੇ ਲੋੜ ਹੈਗੀ ਹੈ, ਕਿਉਂਕਿ ਕਪੂਰਥਲੇ ਵਿੱਚ ਏਕਤਾ ਪਾਰਟੀ ਸਮੇਂ-ਸਮੇਂ ਤੇ, ਮੈਂ ਸਮਝਦਾ, ਅਫਸਰਾਂ ਦਾ ਮਾਨ ਸਨਮਾਨ ਵੀ ਕਰਦੀ ਹੈ ਔਰ ਸਮੇਂ-ਸਮੇਂ ਤੇ ਏਕਤਾ ਪਾਰਟੀ ਜਦੋਂ ਪ੍ਰੋਗਰਾਮ ਕਰਦੀ ਹੈ ਵੀ ਮੈਂ ਸਮਝਦਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਵਧੀਆ ਸਾਨੂੰ ਸਹਿਯੋਗ ਮਿਲਦਾ। ਇਸੇ ਤਰ੍ਹਾਂ ਹੀ ਮੈਂ ਸਮਝਦਾ ਵੀ ਹਰ ਥਾਣੇ ਦੇ ਵਿੱਚ ਏਕਤਾ ਪਾਰਟੀ ਜਾ ਕੇ ਉਹ ਅਫਸਰਾਂ ਨੂੰ ਸਨਮਾਨ ਕਰਦੀ ਹੈ। ਔਰ ਦੂਸਰੀ ਗੱਲ, ਏਕਤਾ ਪਾਰਟੀ ਵੱਲੋਂ ਵੀ ਸੋਮਵਾਰ 5 ਤਰੀਕ ਨੂੰ ਇੱਕ ਏਕਤਾ ਪਾਰਟੀ ਦਾ ਵੱਡਾ ਪ੍ਰੋਗਰਾਮ ਰੱਖਿਆ ਗਿਆ ਵਾ, ਜਿਸ ਦੇ ਵਿੱਚ ਵੀ ਆਪ ਸਰਕਾਰ ਨੇ ਕਿਹਾ ਸੀਗਾ ਕਿ ਉਹਨਾਂ ਦੀ ਗਰੰਟੀ ਵਿੱਚ ਸੀਗਾ ਕਿ ਜਦੋਂ ਸਰਕਾਰ ਬਣ ਗਈ, 1000 ਰੁਪਈਆ ਜਿਹੜਾ ਵਾ ਹਰ ਲੇਡੀਜ਼ ਨੂੰ ਘਰ ਪੱਧਰੀ ਮਿਲੂਗਾ। ਇੱਕ ਤੇ ਉਹ ਅਸੀਂ ਮੁੱਦਾ ਹੈਗਾ ਵਾ। ਦੂਜਾ ਜਿਹੜਾ ਜਿੱਦਾਂ ਹਰਿਆਣੇ ਦੇ ਵਿੱਚ ਬੁਢਾਪਾ ਪੈਨਸ਼ਨ ਜਿਹੜੀ ਆ, ਉਹ 3000 ਰੁਪਈਆ ਕੀਤੀ ਗਈ ਆ, ਕਿਉਂਕਿ ਸਰਕਾਰ ਜਿਹੜੀ ਆ ਹੋਰ ਤੇ ਬਗੈਰ ਖਰਚੇ ਜਿਹੜੇ ਉਲਟ ਪੁਲਟ ਬਹੁਤ ਕਰਦੀ ਆ, ਪਰ ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਬੁਢਾਪਾ ਲੇਡੀਜ਼ ਜਾਂ ਬਜ਼ੁਰਗ ਹੈਗੇ ਆ, ਉਹਨਾਂ ਵੱਲ ਧਿਆਨ ਮੈਂ ਸਮਝਦਾ ਕੋਈ ਨਹੀਂ ਜਾਣ ਡਿਆ। ਇੱਕ ਇਹ ਮੰਗ ਆ ਸਾਡੀ। ਦੂਸਰਾ, ਇੱਕ ਨਗਰ ਨਿਗਮ ਦੇ ਵਿੱਚ ਦੋ ਤਿੰਨ ਅਫਸਰ ਇਹੋ ਜਿਹੇ ਹੈਗੇ ਆ, ਕਿਉਂਕਿ ਜਦੋਂ ਆਪਾਂ ਮਕਾਨ ਬਣਾਉਂਦੇ ਆ, ਉਹਦੀ ਐਨਓਸੀ ਆਪਾਂ ਅਪਲਾਈ ਕਰਦੇ ਆ, ਕਿਉਂਕਿ ਹੁਣ ਐਨਓਸੀ ਜਿਹੜੀ ਆ ਆਨਲਾਈਨ ਆਪਾਂ ਨੂੰ ਮਿਲਦੀ ਪਈ ਆ। ਉਹ ਆਨਲਾਈਨ ਲੈਣ ਵਾਸਤੇ ਵੀ ਇੱਕ ਤੇ ਪਹਿਲਾਂ ਉਹ ਮਾਲਕ ਲੱਖਾਂ ਰੁਪਈਆ ਜਮ੍ਹਾਂ ਕਰਾਂਦਾ, ਉਹ ਤੋਂ ਬਾਅਦ ਐਨਓਸੀ ਲੈਣ ਵਾਸਤੇ ਉੱਥੇ ਜਿਹੜੇ ਅਫਸਰ ਲੱਗੇ ਆ, ਉਹ ਰੁਪਈਆ 30-30, 40-40 ਹਜ਼ਾਰ ਰੁਪਈਆ ਮੰਗਦੇ ਆ। ਉਹ ਦੋ ਜਿਹੜੇ ਤਿੰਨ ਬੰਦਿਆਂ ਨਾਂ ਸੀ ਆ, ਉਹ ਵੀ ਉਸ ਮੰਗ ਪੱਤਰ ਵਿੱਚ ਪਾ ਕੇ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਨੂੰ ਭੇਜਾਂਗੇ, ਡੀਸੀ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਕੋਲ ਜਾਊਗਾ। ਇਹ ਸਾਡੀ ਏਕਤਾ ਪਾਰਟੀ ਦੀ ਮੈਂ ਸਮਝਦਾ ਅੱਜ ਦੀ ਜਿਹੜੀ ਮੁੱਖ ਮੰਗ ਸੀਗੀ।